ਮਚਾਕੀ ਦੇ ਵਿੱਚ Deep Daburji ਵਾਲੇ ਨੂੰ ਕਿਸੇ ਵੀਰਾਂ ਨੇ Thar ਗੱਡੀ ਬੋਲੀ ਸੀਗੀ। ਉਹ ਦੀਪ ਕਹਿੰਦਾ ਵੀ ਕਿਸੇ ਕਾਰਨ ਉਹ ਸਨਮਾਨ ਮੈਂ ਨਹੀਂ ਲਵਾਂਗਾ। ਉਹਨਾਂ ਵੀਰਾਂ ਦਾ ਧੰਨਵਾਦ ਹੈ, ਕਿਉਂਕਿ ਜੋ ਦੀਪ ਨੇ ਕਹਿਤਾ, ਸਾਨੂੰ ਕਮੇਟੀ ਨੇ ਕਹਿਤਾ ਜਾਂ ਕਿਸੇ ਵੀਰ ਨੇ ਜਿਨ੍ਹਾਂ ਨੇ ਮਾਨ ਸਨਮਾਨ ਦੇਣਾ ਹੈ। ਅਸੀਂ ਤਾਂ ਭਾਈ ਤੁਹਾਡੇ ਸਾਰਿਆਂ ਦੇ ਸਾਂਝੇ ਆ, ਸਾਡੇ ਤੇ ਨਾ ਕੋਈ ਬੰਦਾ ਗਿਲਾ ਕਰੇ। ਦੀਪ ਕਹਿੰਦਾ ਜਿਹੜਾ ਮੈਂ ਉਹ ਮਾਨ ਸਨਮਾਨ ਜਿਹੜੇ ਵੀਰਾਂ ਨੇ ਬੋਲਿਆ ਸੀ, ਉਹ ਮਾਨ ਸਨਮਾਨ ਮੈਂ ਨਹੀਂ ਲਵਾਂਗਾ। ਇਹਦਾ ਕੀ ਕਾਰਨ ਹੈ, ਇਹਦੇ ਪਿੱਛੇ ਕੀ ਚੱਕਰ ਹੈ, ਉਹ ਦੀਪ ਨੂੰ ਪਤਾ ਹੈ ਜਾਂ ਜਿਹੜੇ ਵੀਰਾਂ ਨੇ ਉਹਨਾਂ ਨੂੰ ਦ- ਜਿਨ੍ਹਾਂ ਨੇ ਦੇਣੀ ਹੈ ਉਹਨਾਂ ਨੂੰ ਪਤਾ ਭਾਈ, ਜੋ ਉਹ ਵੀਰ ਨੇ ਅਨਾਉਂਸ ਕਰਾਇਆ।
ਹਾਂ ਤਾਂ ਦੋਸਤੋ, ਇਹ ਕੱਲ੍ਹ ਜਿਹੜੀ Deep Daburji ਦੇ ਵੱਲੋਂ ਅਨਾਉਂਸਮੈਂਟ ਕਰਾਈ ਗਈ ਹੈ ਕਿ ਜਿਹੜਾ Thar ਦੇ ਨਾਲ Deep Daburji ਦਾ ਮਾਨ ਸਨਮਾਨ ਹੋਣਾ ਸੀ, ਉਹ ਜਿਹੜਾ ਸਨਮਾਨ Deep Daburji ਕਹਿੰਦਾ ਮੈਂ ਨਹੀਂ ਲੈਣਾ, ਅਤੇ ਇਹਦੇ ਪਿੱਛੇ ਕੋਈ ਵੱਡਾ ਕਾਰਨ ਦੋਸਤੋ ਹੋ ਸਕਦਾ ਹੈ, ਪਰ ਹਜੇ ਤੱਕ ਆਪਾਂ ਨੂੰ ਕੋਈ ਜਾਣਕਾਰੀ ਨਹੀਂ। ਜੇਕਰ ਆਪਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਉਦੋਂ ਤੱਕ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਲਿਖੋ ਕਿ ਕੀ ਕਾਰਨ ਹੋ ਸਕਦਾ ਹੈ ਕਿ ਕਿਉਂ ਨਹੀਂ Deep Daburji ਇੱਡਾ ਵੱਡਾ ਸਨਮਾਨ ਲੈਣਾ ਚਾਹੁੰਦਾ। ਤਾਂ ਇਹ ਸੀ ਅੱਜ ਦੀ ਵੀਡੀਓ, ਧੰਨਵਾਦ।